ਕੀ ਤੁਹਾਨੂੰ ਵੀ ਅਕਸਰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ? Constipation ਇੱਕ ਅਜਿਹੀ ਪ੍ਰੋਬਲਮ ਹੈ ਕਿ ਜਦ ਤੱਕ ਪੇਟ ਸਾਫ਼ ਨਹੀਂ ਹੁੰਦਾ, ਪੂਰਾ ਦਿਨ ਨਾ ਕੰਮ ਦੇ ਵਿੱਚ ਧਿਆਨ ਲੱਗਦਾ ਹੈ, ਨਾ ਕਿਸੇ ਨਾਲ ਗੱਲ ਕਰਨ ਦਾ ਜੀ ਕਰਦਾ ਹੈ। ਪੇਟ ਵਿੱਚ ਉਫਾਰਾ ਜ਼ਰੂਰ ਬਣਿਆ ਰਹਿੰਦਾ ਹੈ, ਕਦੀ ਪੇਟ ਦਰਦ ਵੀ ਹੁੰਦਾ ਰਹਿੰਦਾ ਹੈ ਔਰ ਕੁਝ ਖਾਧਾ ਕਿਵੇਂ ਜਾਏ ਜਦ ਪੇਟ ਪਹਿਲਾਂ ਹੀ ਸਾਫ਼ ਨਹੀਂ ਹੋਇਆ। ਸੋ ਇਸੇ ਦੇ ਉੱਪਰ ਗੱਲ ਕਰਾਂਗੇ, ਕਾਰਨ ਸਮਝਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਆਖਿਰ ਤੁਹਾਡੇ ਖਾਣ ਪੀਣ ਦੀਆਂ ਕਿਹੜੀਆਂ ਉਹ ਗਲਤੀਆਂ ਨੇ ਜਿਸ ਦੇ ਕਰਕੇ ਤੁਸੀਂ ਕਬਜ਼ ਦੇ ਸ਼ਿਕਾਰ ਹੋ ਜਾਂਦੇ ਹੋ, ਪੇਟ ਤੁਹਾਡਾ ਰੈਗੂਲਰ ਸਾਫ਼ ਨਹੀਂ ਹੋ ਪਾਉਂਦਾ ਹੈ ਔਰ ਤੁਸੀਂ ਆਪਣੀ ਡਾਈਟ ਦੇ ਵਿੱਚ ਕੀ ਅਪਣਾਓ ਤਾਂ ਕਿ ਅਗਲੀ ਸਵੇਰ ਜਦ ਤੁਸੀਂ ਉੱਠੋ ਤਾਂ ਤੁਹਾਡਾ ਪੇਟ ਬਿਲਕੁਲ ਹੀ ਸਾਫ਼ ਹੋ ਜਾਏ। ਸੋ ਸਭ ਤੋਂ ਪਹਿਲਾਂ ਤਾਂ ਦੇਖੋ, ਤੁਸੀਂ ਇਹ ਜਾਣ ਲਓ ਕਿ ਜਦੋਂ ਅਸੀਂ ਆਪਣੀ ਡਾਈਟ ਵਿੱਚ ਫਾਈਬਰ ਪ੍ਰੋਪਰ ਮਾਤਰਾ ਵਿੱਚ ਨਹੀਂ ਲੈਂਦੇ ਹਾਂ, ਜਿਵੇਂ ਕਿ ਸਲਾਦ ਹੋ ਗਿਆ, ਫਰੂਟ ਹੋ ਗਿਆ ਜਾਂ ਚਾਹ ਕਾਫੀ ਬਹੁਤ ਹੀ ਜ਼ਿਆਦਾ ਪੀਣ ਲੱਗ ਜਾਂਦੇ ਹਾਂ, ਤਾਂ ਉਸ ਦੇ ਨਾਲ constipation ਯਾਨੀ ਕਬਜ਼ ਦੀ ਪ੍ਰੋਬਲਮ ਹੋ ਜਾਂਦੀ ਹੈ। ਜਿਹੜੇ ਪਾਣੀ ਬਹੁਤ ਘੱਟ ਪੀਂਦੇ ਨੇ, ਉਹਨਾਂ ਨੂੰ ਵੀ ਕਬਜ਼ ਦੀ ਪ੍ਰੋਬਲਮ ਫੇਸ ਕਰਨੀ ਪੈਂਦੀ ਹੈ। ਸੋ ਕਰਨਾ ਕੀ ਹੈ ਤੁਸੀਂ? ਸਭ ਤੋਂ ਪਹਿਲਾਂ ਤਾਂ ਫੋਕਸ ਇਹ ਕਰਨਾ ਹੈ ਕਿ ਤੁਸੀਂ ਆਪਣੀ ਡਾਈਟ ਦੇ ਵਿੱਚ ਫਾਈਬਰ ਦੀ ਇਨਟੇਕ ਵਧਾ ਕੇ ਰੱਖਣਾ ਹੈ। ਉਹ ਕਿਵੇਂ ਹੋਏਗਾ? ਜ਼ਿਆਦਾ ਫਾਈਬਰ ਵਾਲਾ ਜਿਹੜਾ ਫਰੂਟ ਹੈ, ਉਹ ਤੁਸੀਂ ਖਾ ਸਕਦੇ ਹੋ, ਜਿਵੇਂ ਕਿ ਅਮਰੂਦ ਹੈ, ਉਸ ਵਿੱਚ ਚੰਗੀ ਮਾਤਰਾ ਵਿੱਚ ਫਾਈਬਰ ਮਿਲ ਜਾਂਦਾ। ਔਰ ਦੂਸਰਾ, ਜੇਕਰ ਤੁਸੀਂ ਜਿਵੇਂ ਰੋਟੀ ਖਾਂਦੇ ਹੋ ਤਾਂ ਆਪਣੇ ਉਸ ਆਟੇ ਵਿੱਚ, ਆਟਾ ਗੁੰਨਣ ਤੋਂ ਪਹਿਲਾਂ ਉਸ ਦੇ ਵਿੱਚ ਚੋਕਰ ਜਾਂ ਜਿਹਨੂੰ ਆਪਾਂ ਛਾਣ ਕਹਿੰਦੇ ਆ, ਉਹ ਪਾ ਕੇ ਗੁੰਨ ਲਓ, ਉਸ ਵਿੱਚ ਫਾਈਬਰ ਦੀ ਮਾਤਰਾ ਵੱਧ ਜਾਏਗੀ। ਉਹ ਰੋਟੀ ਤੁਸੀਂ ਖਾਂਦੇ ਹੋ, ਉਸ ਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਜਾਂ ਆਟੇ ਦੇ ਵਿੱਚ ਜੋ ਹੈ 2 ਚਮਚ ਇਸਬਗੋਲ ਦੇ ਤੁਸੀਂ ਮਿਕਸ ਕਰਕੇ ਉਹਦੇ ਨਾਲ ਆਟਾ ਗੁੰਨੋ, ਉਹ ਵਾਲੀ ਰੋਟੀ ਖਾਓ। ਫਾਈਬਰ ਤੁਹਾਡੀ ਡਾਈਟ ਵਿੱਚ ਵਧਣਾ ਚਾਹੀਦਾ, ਚਾਹੇ ਤਰੀਕਾ ਜਿਵੇਂ ਵੀ ਹੋਵੇ, ਕਿਉਂਕਿ ਅਸੀਂ ਜ਼ਿਆਦਾਤਰ ਦੇਖਦੇ ਹਾਂ ਜਿਵੇਂ ਅੱਜ ਕੱਲ੍ਹ ਫਾਸਟ ਫੂਡ ਬਹੁਤ ਜ਼ਿਆਦਾ ਖਾਇਆ ਜਾ ਰਿਹਾ, ਸਭ ਹੀ ਰਿਫਾਈਨਡ ਚੀਜ਼ਾਂ ਦੀਆਂ ਹੀ ਖਾਇਆ ਜਾ ਰਿਹਾ। ਚਾਹੇ ਆਪਾਂ ਮੋਮੋਜ਼ ਅੱਜ ਕੱਲ੍ਹ ਦੇਖ ਰਹੇ ਹਾਂ, ਮੈਗੀ ਨੂਡਲਸ ਖਾਏ ਜਾ ਰਹੇ ਨੇ, ਸਮੋਸੇ, ਪਕੌੜੇ, ਅਸੀਂ ਕੁਝ ਵੀ ਕੋਈ ਵੀ ਚੀਜ਼ ਕਰੀਏ ਤਾਂ ਇਸ ਵਿੱਚ ਸਾਨੂੰ ਚੰਗੀ ਮਾਤਰਾ ਵਿੱਚ ਫਾਈਬਰ ਨਹੀਂ ਮਿਲ ਰਿਹਾ ਹੁੰਦਾ। ਸੋ ਇਸ ਗੱਲ ਵੱਲ ਜ਼ਰੂਰ ਧਿਆਨ ਦੇਣਾ। ਔਰ ਅਸੀਂ ਸੋਚਦੇ ਹਾਂ ਸ਼ਾਇਦ ਮੇਰੇ ਵਿੱਚ ਕੋਈ ਹੈਲਥ ਇਸ਼ੂ ਅਜਿਹਾ ਹੈ ਕਿ ਪਤਾ ਨਹੀਂ ਕੀ ਹੋ ਗਿਆ ਮੈਨੂੰ। ਸੋ ਹੋਇਆ ਸਿਰਫ ਇਹੀ ਹੈ ਕਿ ਤੁਸੀਂ ਆਪਣੀ ਡਾਈਟ ਖਰਾਬ ਕਰ ਲਈ ਹੈ। ਉਸ ਨੂੰ ਸਹੀ ਕਰ ਲਓਗੇ ਤਾਂ ਤੁਹਾਡਾ ਪੇਟ ਬਿਲਕੁਲ ਸੈੱਟ ਹੋਣ ਵਾਲਾ ਹੈ। ਦੇਖੋ, ਪੇਟ ਜਿੱਥੇ ਸਹੀ ਨਹੀਂ ਹੈ ਨਾ, ਉਸ ਤੋਂ ਬਾਅਦ ਢੇਰ ਸਾਰੀਆਂ ਬਿਮਾਰੀਆਂ ਦੀ ਜੋ ਹੈ ਸ਼ੁਰੂਆਤ ਹੋ ਜਾਂਦੀ ਹੈ। ਜੜ ਇਹੀ ਹੈ ਕਿ ਪੇਟ ਕਲੀਅਰ ਕਰਨਾ ਹੈ ਤੇ ਪੇਟ ਕਲੀਅਰ ਕਰਨ ਦੇ ਲਈ ਆਪਣੀ ਜੀਭ ਜਿਹੜੀ ਕਿ ਸਵਾਦਾਂ ਦੇ ਪਿੱਛੇ ਭੱਜਦੀ ਰਹਿੰਦੀ ਹੈ, ਉਸ ਨੂੰ ਕੰਟਰੋਲ ਵਿੱਚ ਜ਼ਰੂਰ ਰੱਖਣਾ ਹੈ। ਖਾਣਾ ਹੀ ਹੈ ਤਾਂ ਚੰਗੀ ਫਾਈਬਰ ਵਾਲੀਆਂ ਚੀਜ਼ਾਂ ਖਾਓ, ਜਿਵੇਂ ਕਿ ਮੈਂ ਗੱਲ ਕੀਤੀ ਹੈ, ਸੈਲਡ ਜ਼ਰੂਰ ਆਪਣੀ ਡਾਈਟ ਵਿੱਚ ਲਓ। ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਖੀਰਾ, ਟਮਾਟਰ, ਇਹ ਸਲਾਦ ਜ਼ਰੂਰ ਖਾਓ। ਜਾਂ ਫਿਰ ਜਿਵੇਂ ਕਿ ਮੈਂ ਫਰੂਟਸ ਦੀ ਗੱਲ ਕੀਤੀ ਹੈ, ਪਪੀਤੇ ਵਿੱਚ ਚੰਗਾ ਫਾਈਬਰ ਤੁਹਾਨੂੰ ਮਿਲ ਜਾਏਗਾ। ਔਰ ਮੈਂ ਹੁਣੇ ਗੱਲ ਕਰਕੇ ਹਟੀ ਸੀ, ਅਮਰੂਦ ਤੁਸੀਂ ਖਾ ਸਕਦੇ ਹੋ, ਇਸ ਵਿੱਚ ਤੁਹਾਨੂੰ ਚੰਗਾ ਫਾਈਬਰ ਜ਼ਰੂਰ ਮਿਲ ਜਾਏਗਾ। ਅੱਗੋਂ ਗੱਲ ਕਰਾਂ, ਜਿਨ੍ਹਾਂ ਨੂੰ ਪ੍ਰੋਬਲਮ ਹੋ ਹੀ ਗਈ ਹੈ, ਪੇਟ ਸਾਫ਼ ਨਹੀਂ ਹੋ ਰਿਹਾ, ਬਹੁਤ ਦਿੱਕਤ ਹੋ ਰਹੀ ਹੈ, ਤਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਜਿਹੜਾ ਤ੍ਰਿਫਲਾ ਹੁੰਦਾ ਹੈ, ਆਂਵਲਾ, ਹਰੜ ਔਰ ਬਹੇੜਾ ਦਾ ਬਣਿਆ ਮਿਕਸਡ ਕਰਕੇ ਬਣਾਇਆ ਗਿਆ ਚੂਰਨ ਹੁੰਦਾ, ਮਾਰਕੀਟ ਵਿੱਚ ਤੁਹਾਨੂੰ ਆਰਾਮ ਨਾਲ ਮਿਲ ਜਾਂਦਾ ਹੈ, ਕਿਸੇ ਵੀ ਕੈਮਿਸਟ ਸ਼ਾਪ ਤੋਂ ਵੀ ਮਿਲ ਜਾਏਗਾ। ਸੋ ਇਹ ਤੁਸੀਂ ਜਿਹੜਾ ਹੈ 2 ਚਮਚ ਰਾਤ ਨੂੰ ਗਰਮ ਪਾਣੀ ਦੇ ਨਾਲ ਪੀ ਕੇ ਸੋ ਜਾਣਾ ਹੈ। ਅਗਲੇ ਦਿਨ ਸਵੇਰੇ ਤੁਹਾਡਾ ਪੇਟ ਸਾਫ਼ ਹੋ ਜਾਏਗਾ। ਬੇਲ ਜੂਸ ਜਿਹੜਾ ਹੁੰਦਾ ਹੈ, ਬੇਲ ਅੱਜ ਕੱਲ੍ਹ ਜੋ ਹੈ ਗਰਮੀਆਂ ਦੇ ਵਿੱਚ ਮਿਲਦਾ ਹੈ। ਸੋ ਇਹ ਕੋਸ਼ਿਸ਼ ਤੁਸੀਂ ਇਹੀ ਕਰਨੀ ਹੈ ਕਿ ਜਿਹੜਾ ਬੇਲ ਫਰੂਟ ਹੈ, ਤੁਸੀਂ ਖੁਦ ਲੈ ਕੇ ਆਓ ਘਰ ਦੇ ਵਿੱਚ ਤੇ ਇਹ ਇਸ ਦਾ ਜੂਸ ਜਾਂ ਸ਼ੇਕ ਬਣਾ ਕੇ ਪੀਓ, ਇਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਤੁਹਾਨੂੰ ਰਹਿਣ ਵਾਲਾ ਹੈ। ਔਰ ਦੇਖੋ, ਇੱਥੇ ਜਿਹੜੀ ਮੈਂ ਇਸਬਗੋਲ ਦੀ ਪਹਿਲਾਂ ਗੱਲ ਕੀਤੀ ਸੀ ਕਿ ਆਟੇ ਵਿੱਚ ਗੁੰਨ ਕੇ ਇਹਦੀ ਰੋਟੀ ਖਾ ਸਕਦੇ ਹੋ, ਸੋ ਇਸਬਗੋਲ ਨੂੰ ਤੁਸੀਂ ਰਾਤ ਨੂੰ ਵੀ ਸੌਣ ਤੋਂ ਪਹਿਲਾਂ ਜ਼ਰੂਰ ਖਾ ਸਕਦੇ ਹੋ, ਚਾਹੇ ਦਹੀਂ ਦੇ ਵਿੱਚ ਪਾ ਕੇ ਖਾ ਲਓ, ਚਾਹੇ ਪਾਣੀ ਦੇ ਨਾਲ ਤੁਸੀਂ ਪੀ ਲਓ। 2 ਚਮਚ ਤੁਸੀਂ ਰਾਤ ਨੂੰ ਲੈ ਲਓ ਦਹੀਂ ਦੇ ਵਿੱਚ ਪਾ ਕੇ ਇਸਬਗੋਲ, ਤੇ ਸਵੇਰੇ ਤੁਹਾਡਾ ਪੇਟ ਕਲੀਅਰ ਹੋਏਗਾ ਹੀ ਹੋਏਗਾ। ਪਰ ਹਾਂ, ਆਪਣੇ ਪਾਣੀ ਦਾ ਇਨਟੇਕ ਜ਼ਰੂਰ ਰੱਖੋ, ਕਿਉਂਕਿ ਇਸਬਗੋਲ ਵੀ ਇੱਕ ਚੰਗਾ ਫਾਈਬਰ ਦਾ ਹੀ ਸੋਰਸ ਹੈ। ਤਾਂ ਫਾਈਬਰ ਜਿੱਥੇ ਹੋਏਗਾ, ਉੱਥੇ ਉਹਨੂੰ ਨਾਲ ਪਾਣੀ ਵੀ ਜ਼ਰੂਰ ਚਾਹੀਦਾ ਹੈ, ਤਾਂ ਕਿ ਜਿਹੜੀ ਬਲੌਕੇਜ ਹੋ ਗਈ ਹੈ ਅੰਦਰ, ਉਸ ਨੂੰ ਉਹ ਖੋਲ ਸਕੇ। ਅੱਗੋਂ ਨਾਲ ਦੇਖੋ, ਜਿਹੜੀ ਸਾਡੀ ਗਟ ਹੈਲਥ ਹੈ, ਸਾਡਾ ਗਟ ਬੈਕਟੀਰੀਆ ਹੁੰਦਾ ਹੈ ਜੋ ਬਹੁਤ ਵੱਡਾ ਰੋਲ ਪਲੇ ਕਰਦਾ ਹੈ ਸਾਡੇ ਡਾਈਜੈਸ਼ਨ ਨੂੰ ਸਾਫ਼ ਰੱਖਣ ਦੇ ਵਿੱਚ, ਤਾਂ ਕਿ ਕਿਤੇ ਵੀ constipation ਦੀ ਪ੍ਰੋਬਲਮ ਨਾ ਹੋਵੇ। ਤੇ ਜਦੋਂ ਤੁਹਾਡਾ ਈਟਿੰਗ ਲਾਈਫਸਟਾਈਲ ਚੰਗਾ ਨਹੀਂ ਹੋਏਗਾ, ਫਾਈਬਰ ਨਹੀਂ ਹੁੰਦਾ, ਤੇ ਜਿਹੜਾ ਸਾਡਾ ਗਟ ਬੈਕਟੀਰੀਆ, ਉਸ ਨੂੰ ਡਾਈਟ ਨਹੀਂ ਮਿਲਦੀ, ਤੇ ਉਹ ਗਟ ਬੈਕਟੀਰੀਆ ਹੌਲੀ ਹੌਲੀ ਖਤਮ ਹੋਣ ਲੱਗਦਾ ਹੈ, ਤਾਂ ਉੱਥੇ ਹੀ ਦਿੱਕਤ ਸ਼ੁਰੂ ਹੋ ਜਾਂਦੀ ਹੈ ਇਹ ਸਾਰੀ। ਸੋ ਇਸ ਲਈ ਆਪਣੀ ਗਟ ਹੈਲਥ ਨੂੰ ਵਧੀਆ ਰੱਖਣ ਦੇ ਲਈ ਤੁਹਾਨੂੰ ਪ੍ਰੋਬਾਇਓਟਿਕ ਚੀਜ਼ਾਂ ਖਾਣੀਆਂ ਚਾਹੀਦੀਆਂ, ਜਿਸ ਵਿੱਚ ਸਭ ਤੋਂ ਸਾਡੇ ਸਾਰੇ ਘਰਾਂ ਵਿੱਚ ਹੁੰਦਾ ਹੈ ਦਹੀਂ। ਦਹੀਂ ਤੁਸੀਂ ਜ਼ਰੂਰ ਖਾਓ, ਗਟ ਹੈਲਥ ਵਧੀਆ ਰਹੇਗੀ, ਤੁਹਾਡਾ ਡਾਈਜੈਸ਼ਨ ਵੀ ਦੇਖਿਓ ਅੱਗੋਂ ਵਧੀਆ ਹੀ ਹੁੰਦਾ ਜਾਏਗਾ। ਸੋ ਅਗਰ ਹੁਣ ਮੈਂ ਉਹਨਾਂ ਦੀ ਗੱਲ ਕਰ ਲਵਾਂ ਜਿਨ੍ਹਾਂ ਨੂੰ ਕਬਜ਼ ਹੋਈ ਨੂੰ 3-4 ਦਿਨ ਹੋ ਗਏ, 2 ਦਿਨ ਹੋ ਗਏ, 3 ਦਿਨ ਹੋ ਗਏ ਨੇ ਔਰ ਪੇਟ ਕਲੀਅਰ ਹੋ ਹੀ ਨਹੀਂ ਰਿਹਾ ਤੇ ਬਹੁਤ ਵੱਡੀ ਪ੍ਰੋਬਲਮ ਇੱਥੇ ਬਣ ਗਈ ਹੋਈ ਹੈ, ਤਾਂ ਇੱਥੇ ਤੁਸੀਂ ਜੋ ਹੈ ਕੈਸਟਰ ਆਇਲ 3-4 ਚਮਚ, ਛੋਟੇ 3-4 ਚਮਚ ਜਿਹੜੇ ਹੈ ਦੁੱਧ ਵਿੱਚ ਪਾ ਕੇ ਪੀ ਲੈਣੇ ਆ ਰਾਤ ਨੂੰ, ਤੇ ਅਗਲੀ ਸਵੇਰ ਤੁਹਾਡਾ ਪੇਟ ਸਾਫ਼ ਹੋ ਜਾਏਗਾ। ਅਰੰਡੀ ਦਾ ਤੇਲ ਵੀ ਇਸ ਨੂੰ ਬੋਲਦੇ ਆ, ਕੈਸਟਰ ਆਇਲ ਜਿਹੜਾ ਮੈਂ ਕਿਹਾ। ਸੋ ਇਹ ਵੀ ਬਾਜ਼ਾਰ ਵਿੱਚ ਆਰਾਮ ਦੇ ਨਾਲ ਮਿਲ ਜਾਂਦਾ ਹੈ। ਸੋ ਇਹ ਉਹਨਾਂ ਲਈ ਹੀ ਕਹਿ ਰਹੀ ਹਾਂ ਜਿਨ੍ਹਾਂ ਨੂੰ 2-3 ਦਿਨ ਹੋ ਗਏ ਨੇ ਕਬਜ਼ ਹੋਇਆ ਔਰ ਪੇਟ ਸਾਫ਼ ਹੋਇਆ ਹੀ ਨਹੀਂ ਹੈ, ਬਹੁਤ ਜ਼ਿਆਦਾ ਦਿੱਕਤ ਬਣੀ ਹੋਈ ਹੈ, ਖਾਇਆ ਪੀਆ ਨਹੀਂ ਜਾ ਰਿਹਾ। ਸੋ ਇਹ ਤੇਲ ਕੈਸਟਰ ਆਇਲ ਯੂਜ਼ ਕੀਤਾ ਜਾ ਸਕਦਾ ਹੈ, ਪਰ ਇਸ ਨੂੰ ਰੈਗੂਲਰ ਆਦਤ ਨਹੀਂ ਬਣਾਉਣਾ ਹੈ। ਇਹ ਸਿਰਫ ਇੱਕ ਐਮਰਜੈਂਸੀ ਕੰਡੀਸ਼ਨ ਦੇ ਲਈ ਹੀ ਰੱਖਣਾ ਹੈ ਕਿ ਬਹੁਤ ਜ਼ਿਆਦਾ ਦਿਨ ਹੋ ਰਹੇ ਨੇ, 2 ਦਿਨ, 3 ਦਿਨ ਹੋ ਗਏ ਨੇ ਔਰ ਤੁਹਾਡਾ ਪੇਟ ਸਾਫ਼ ਨਹੀਂ ਹੋਇਆ, ਤਾਂ ਤੁਸੀਂ ਉਦੋਂ ਕੈਸਟਰ ਆਇਲ ਲੈਣਾ। ਇਸ ਤੋਂ ਬਾਅਦ ਜਿਵੇਂ ਕਿ ਮੈਂ ਗੱਲ ਇਸਬਗੋਲ ਦੀ ਕੀਤੀ ਹੈ, ਜਦੋਂ ਵੀ ਤੁਸੀਂ ਇਸਬਗੋਲ ਖਾਣਾ ਹੈ ਤਾਂ ਇਹ ਰੇਸ਼ੋ ਜ਼ਰੂਰ ਰੱਖੋ ਕਿ ਜਿਵੇਂ 1 ਚਮਚ ਇਸਬਗੋਲ ਹੈ ਤਾਂ ਉਹਦੇ ਪਿੱਛੇ ਤੁਸੀਂ 2 ਗਲਾਸ ਪਾਣੀ ਜ਼ਰੂਰ ਪੀਣਾ। ਤੇ ਆਪਾਂ ਇੱਥੇ ਤੁਹਾਨੂੰ ਸੁਜੈਸਟ ਕਰਦੇ ਹਾਂ 2 ਚਮਚ ਇਸਬਗੋਲ ਖਾਣੇ ਆ ਤਾਂ ਤੁਸੀਂ ਅੰਦਾਜ਼ਾ ਲਾ ਲਓ ਥੋੜੀ ਥੋੜੀ ਦੇਰ ਬਾਅਦ, ਇਹ ਨਹੀਂ ਕਿ ਇੱਕਦਮ ਹੀ ਪੀਣੇ ਹੈ। ਸੋ ਅਗਰ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ 2 ਚਮਚ ਘੋਲ ਕੇ ਇਸਬਗੋਲ ਪੀ ਲਿਆ ਜਾਂ ਫਿਰ ਦਹੀਂ ਦੇ ਵਿੱਚ 2 ਚਮਚ ਇਸਬਗੋਲ ਘੋਲ ਕੇ ਖਾ ਰਹੇ ਹੋ, ਤਾਂ ਤੁਸੀਂ ਇਹ ਫ੍ਰੀਕੁਐਂਸੀ ਜ਼ਰੂਰ ਰੱਖਣੀ ਹੈ ਕਿ ਥੋੜੇ ਥੋੜੇ ਟਾਈਮ ਦੇ ਬਾਅਦ 3-4 ਗਲਾਸ ਪਾਣੀ ਵੀ ਤੁਸੀਂ ਜ਼ਰੂਰ ਪੀਣਾ ਹੈ, ਤਾਂ ਕਿ ਉਹ ਆਪਣਾ ਪੂਰਾ ਕੰਮ ਜ਼ਰੂਰ ਕਰ ਸਕੇ। ਸੋ ਅਗਰ ਆਪਾਂ ਫਰੂਟਸ ਦੀ ਗੱਲ ਕਰੀਏ, ਕਬਜ਼ ਦੇ ਵਿੱਚ ਕਿਹੜੇ ਫਰੂਟਸ ਚੰਗੇ ਨੇ, ਤਾਂ ਮੈਂ ਇੱਕ ਬੇਲ ਫਰੂਟ ਦੀ ਗੱਲ ਕਰ ਚੁੱਕੀ ਹਾਂ। ਦੂਸਰਾ ਫਰੂਟ ਹੈ ਜੀ ਕੀਵੀ, ਇਸ ਦੇ ਵਿੱਚ ਵੀ ਫਾਈਬਰ ਅੱਛਾ ਤੁਹਾਨੂੰ ਮਿਲ ਜਾਏਗਾ। ਔਰ ਦੇਖੋ, ਜਿੱਥੇ ਮੈਂ ਗੱਲ ਕੀਤੀ ਹੈ ਕਿ ਆਪਾਂ ਚਾਹ ਕਾਫੀ ਜ਼ਿਆਦਾ ਪੀ ਰਹੇ ਹੁੰਦੇ ਆ, ਚਾਹ ਕਾਫੀ ਦੇ ਨਾਲ ਵੀ constipation ਦੀ ਪ੍ਰੋਬਲਮ ਹੋ ਜਾਂਦੀ ਹੈ, ਉੱਥੇ ਹੀ ਸਟ੍ਰੈਸ, ਜਿਹੜੇ ਸਟ੍ਰੈਸ ਲੈਂਦੇ ਨੇ ਉਹਨਾਂ ਨੂੰ ਵੀ constipation ਦੀ ਪ੍ਰੋਬਲਮ ਹੋ ਜਾਂਦੀ ਹੈ। ਟੈਨਸ਼ਨ ਹੈ ਬਹੁਤ ਜ਼ਿਆਦਾ, ਸਿਰ ਤੇ ਕਿਸੇ ਗੱਲ ਦਾ ਭਾਰ ਪਿਆ ਹੋਇਆ ਹੈ, ਗੱਲ ਤੁਸੀਂ ਕਿਸੇ ਨਾਲ ਡਿਸਕਸ ਕਰ ਨਹੀਂ ਰਹੇ ਹੋ, ਆਪਣੇ ਅੰਦਰ ਹੀ ਉਹ ਗੱਲ ਰੱਖੀ ਹੋਈ ਹੈ, ਸੋ ਉਸ ਸਟ੍ਰੈਸ ਦੇ ਨਾਲ ਵੀ constipation ਦੀ ਪ੍ਰੋਬਲਮ ਹੋ ਜਾਂਦੀ ਹੈ। ਸੋ ਆਪਣੇ ਸਟ੍ਰੈਸ ਨੂੰ ਵੀ ਦੂਰ ਰੱਖਣਾ ਹੈ ਤਾਂ ਕਿ ਤੁਸੀਂ ਵੈਸੇ ਵੀ ਖੁਸ਼ ਰਹੋ ਔਰ ਤੁਹਾਡੀ ਸਿਹਤ ਵੀ ਠੀਕ ਰਹੇ, ਤੁਹਾਡਾ ਡਾਈਜੈਸ਼ਨ ਵੀ ਬਿਲਕੁਲ ਸਹੀ ਰਹੇ। ਸੋ ਹੁਣ ਇੱਕ ਨੁਸਖਾ ਤੁਹਾਨੂੰ ਦੱਸਣ ਜਾ ਰਹੀ ਹਾਂ, ਬਹੁਤ ਹੀ ਆਸਾਨ ਜਿਹਾ ਨੁਸਖਾ ਹੈ ਔਰ ਕਈ ਸਾਰੀ ਸਾਡੀ ਡਾਈਜੈਸ਼ਨ ਦੀ ਪ੍ਰੋਬਲਮਸ ਨੂੰ ਸੋਲਵ ਕਰਨ ਵਾਲਾ ਹੈ, ਜਿਵੇਂ ਕਿ ਪੇਟ gas ਹੈ, ਪੇਟ ਦਰਦ ਹੈ, acidity ਹੈ, ਈਵਨ ਜਿਨ੍ਹਾਂ ਨੂੰ ਮੋਟਾਪੇ ਦੀ ਪ੍ਰੋਬਲਮ ਹੈ, ਜਿਨ੍ਹਾਂ ਦੀ ਡਾਈਜੈਸ਼ਨ ਚੰਗੀ ਨਹੀਂ ਰਹਿੰਦੀ ਹੈ, ਖੱਟੇ ਡਕਾਰ ਆਉਂਦੇ ਰਹਿੰਦੇ ਨੇ। ਹਾਲਾਂਕਿ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਲਈ ਵੀ ਇਹ ਨੁਸਖਾ ਅੱਛਾ ਰਹੇਗਾ, ਜਿਨ੍ਹਾਂ ਨੂੰ ਜੋੜਾਂ ਦਾ ਦਰਦ ਦੀ ਪ੍ਰੋਬਲਮ ਰਹਿੰਦੀ ਹੈ ਉਹਨਾਂ ਲਈ ਵੀ ਇਹ ਨੁਸਖਾ ਬਹੁਤ ਹੀ ਲਾਭਕਾਰੀ ਰਹਿਣ ਵਾਲਾ ਹੈ। ਹੁਣ ਇਹ ਨੁਸਖਾ ਹੈ ਕੀ ਔਰ ਕਿਹੜੀਆਂ ਚੀਜ਼ਾਂ ਨੂੰ ਮਿਲਾ ਕੇ ਬਣਨਾ ਹੈ, ਤਾਂ ਤੁਸੀਂ ਨੋਟ ਕਰ ਲਓ। ਇਸ ਦੇ ਲਈ ਤੁਸੀਂ ਲੈਣੀ ਹੈ ਜੀ ਸੌਂਫ ਲੈਣੀ ਹੈ, ਜੀਰਾ, ਜਵੈਣ ਔਰ ਮੇਥੀ ਦਾਣਾ। ਜੀ ਹਾਂ, ਨੋਟ ਕਰ ਲਓ ਤੁਸੀਂ, ਸੌਂਫ, ਜੀਰਾ, ਜਵੈਣ ਔਰ ਮੇਥੀ ਦਾਣਾ ਇਸ ਦੇ ਲਈ ਤੁਹਾਨੂੰ ਚਾਹੀਦਾ ਹੈ। ਕਿੰਨੀ ਕਿੰਨੀ ਮਾਤਰਾ ਵਿੱਚ ਚਾਹੀਦਾ ਇਹ ਵੀ ਸੁਣ ਲਓ ਤੁਸੀਂ। ਜਿਹੜੀ ਤੇ ਜੀਰਾ ਹੈ ਔਰ ਸੌਂਫ ਹੈ, ਇਹ ਤੁਸੀਂ ਇੱਕ ਇੱਕ ਚਮਚ ਲੈ ਲਓ ਔਰ ਜਿਹੜੀ ਜਵੈਣ ਹੈ ਔਰ ਮੇਥੀ ਦਾਣਾ, ਆਪਾਂ ਮੇਥੇ ਵੀ ਜਿਨ੍ਹਾਂ ਨੂੰ ਕਹਿੰਦੇ ਆ, ਇਹ ਤੁਸੀਂ ਅੱਧਾ ਅੱਧਾ ਚਮਚ ਲੈ ਲਓ, ਕਿਉਂਕਿ ਇਹ ਥੋੜੇ ਗਰਮ ਤਸੀਰ ਚ ਵੀ ਹੁੰਦੇ ਆ ਤੇ ਪਰ ਕਈਆਂ ਨੂੰ ਸੂਟ ਕਰਦੇ ਆ, ਉਹ ਬਰਾਬਰ ਮਾਤਰਾ ਵੀ ਲੈ ਸਕਦੇ ਨੇ। ਸੋ ਇਹਨਾਂ ਚਾਰੇ ਚੀਜ਼ਾਂ ਨੂੰ ਲੈ ਕੇ ਤੁਸੀਂ ਇੱਕ ਪੈਨ ਦੇ ਵਿੱਚ ਇਹਨਾਂ ਨੂੰ ਗਰਮ ਕਰ ਲੈਣਾ ਹੈ, ਹਲਕਾ ਜਿਹਾ ਭੁੰਨ ਲੈਣਾ ਹੈ, ਬਿਲਕੁਲ ਹਲਕਾ gas ਸਿਮ ਤੇ ਕਰਕੇ ਤੁਸੀਂ ਇਸ ਨੂੰ ਹਲਕਾ ਹਲਕਾ ਭੁੰਨ ਲੈਣਾ। ਜਦੋਂ ਇਸ ਦੀ ਥੋੜੀ ਖੁਸ਼ਬੂ ਆਉਣੀ ਸ਼ੁਰੂ ਹੋਏਗੀ, ਤੁਸੀਂ ਇਸ ਨੂੰ ਕਟੋਰੀ ਵਿੱਚ ਕੱਢ ਲਓ। ਥੋੜਾ ਜਿਹਾ ਇਹ ਠੰਡਾ ਹੋ ਜਾਏ, ਮਿਕਸੀ ਵਿੱਚ ਪਾ ਕੇ ਇਸ ਨੂੰ ਗ੍ਰਾਈਂਡ ਕਰ ਲਓ। ਇਹ ਤੁਹਾਡਾ ਪਾਊਡਰ ਜਿਹੜਾ ਹੈ ਰੈਡੀ ਹੋ ਚੁੱਕਿਆ ਹੈ। ਇਸ ਨੂੰ ਤੁਸੀਂ ਹੁਣ ਦੇਖੋ ਯੂਜ਼ ਕਿਵੇਂ ਕਰਨਾ ਹੈ, ਇਹ ਵੀ ਜਾਣ ਲਓ। ਇਹ ਤੁਸੀਂ ਸਵੇਰੇ ਅਤੇ ਰਾਤ ਨੂੰ ਯੂਜ਼ ਕਰਨਾ ਹੈ, ਇੱਕ ਇੱਕ ਚਮਚ ਖਾਣਾ ਖਾਣ ਤੋਂ ਬਾਅਦ। ਤੁਸੀਂ ਕੀ ਕਰਨਾ ਹੈ, ਸਪੋਜ਼ ਤੁਸੀਂ ਦੁਪਹਿਰੇ ਖਾਣਾ ਖਾਇਆ, ਉਸ ਤੋਂ 15-20 ਮਿੰਟ, ਅੱਧੇ ਘੰਟੇ ਬਾਅਦ ਸੋ ਇੱਕ ਗਲਾਸ ਤੁਸੀਂ ਗਰਮ ਪਾਣੀ ਲੈਣਾ ਹੈ ਤੇ ਉਸ ਦੇ ਵਿੱਚ ਇੱਕ ਚਮਚ ਇਹ ਪਾਊਡਰ ਤੁਸੀਂ ਪਾ ਲੈਣਾ ਹੈ। ਆਪਣੇ ਸਵਾਦ ਦੇ ਹਿਸਾਬ ਦੇ ਨਾਲ ਤੁਸੀਂ ਇਸ ਵਿੱਚ ਸੇਂਧਾ ਨਮਕ ਵੀ ਜ਼ਰੂਰ ਐਡ ਕਰ ਲੈਣਾ ਹੈ। ਮਿਕਸ ਕਰਕੇ ਤੁਸੀਂ ਇਸ ਨੂੰ ਪੀ ਲੈਣਾ ਹੈ। ਔਰ ਅਗਰ ਤੁਹਾਡੇ ਕੋਲ ਅਵੇਲੇਬਲ ਹੋਵੇ ਸ਼ਹਿਦ, ਤਾਂ ਸ਼ਹਿਦ ਵੀ ਤੁਸੀਂ ਇਸ ਦੇ ਵਿੱਚ ਅੱਧਾ ਚਮਚ, ਇੱਕ ਚਮਚ ਪਾ ਸਕਦੇ ਹੋ ਔਰ ਇੱਕ ਅੱਧਾ ਨਿੰਬੂ ਵੀ ਤੁਸੀਂ ਇਸ ਵਿੱਚ ਨਿਚੋੜ ਲਓਗੇ ਤਾਂ ਇਹ ਬਹੁਤ ਹੀ ਜ਼ਿਆਦਾ ਡਾਈਜੈਸਟਿਵ ਔਰ ਇੱਕ ਡਿਟੌਕਸ ਡਰਿੰਕ ਬਣ ਜਾਂਦੀ ਹੈ। ਸੋ ਇਸ ਨੂੰ ਤੁਸੀਂ ਪੀ ਲੈਣਾ ਹੈ। ਇਸੇ ਤਰ੍ਹਾਂ ਰਾਤ ਨੂੰ ਵੀ ਤੁਸੀਂ ਆਪਣੇ ਖਾਣੇ ਖਾਣ ਤੋਂ ਬਾਅਦ ਇਸੇ ਤਰ੍ਹਾਂ ਇਹ ਪ੍ਰੋਸੈਸ ਕਰਨਾ ਹੈ ਤਾਂ ਕਿ ਜਿਹੜਾ ਤੁਹਾਡਾ ਡਾਈਜੈਸ਼ਨ ਵਿੱਚ ਕਿਤੇ ਪ੍ਰੋਬਲਮ ਆਈ ਹੋਈ ਸੀ ਤਾਂ ਇਹ ਨੈਚੁਰਲ ਵੇ ਦੇ ਨਾਲ ਤੁਹਾਡਾ ਟ੍ਰੀਟਮੈਂਟ ਹੋ ਜਾਏਗਾ, ਤੁਹਾਨੂੰ ਕੋਈ ਵੀ ਦਵਾਈਆਂ ਖਾਣ ਦੀ ਜ਼ਰੂਰਤ ਨਹੀਂ ਪੈਣ ਵਾਲੀ ਹੈ। ਸੋ ਇਹਨਾਂ ਚੀਜ਼ਾਂ ਨੂੰ ਤੁਸੀਂ ਅਜ਼ਮਾ ਕੇ ਦੇਖੋ, ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਹੀ ਇਸ ਨੂੰ ਅਜ਼ਮਾ ਸਕਦੇ ਨੇ। ਬਸ ਛੋਟੇ ਬੱਚਿਆਂ ਨੂੰ ਅੱਧਾ ਚਮਚ ਹੀ ਦੇਣਾ ਹੈ। ਜੀ ਹਾਂ, ਤੁਸੀਂ ਉਹਨਾਂ ਨੂੰ ਗਰਮ ਪਾਣੀ ਦੇ ਵਿੱਚ ਸਿਰਫ ਅੱਧਾ ਚਮਚ ਇਹ ਪਾਊਡਰ ਪਾਣਾ ਹੈ, ਥੋੜਾ ਜਿਹਾ ਸੇਂਧਾ ਨਮਕ, ਬੱਚਿਆਂ ਨੂੰ ਸ਼ਹਿਦ ਵੀ ਪਾ ਦਿਓ, ਹਲਕਾ ਨਿੰਬੂ ਪਾ ਦਿਓ, ਬੱਚਿਆਂ ਨੂੰ ਵੀ ਇਹ ਪਿਲਾਓਗੇ। ਬੱਚਿਆਂ ਨੂੰ ਜਿਵੇਂ ਅੱਜ ਕੱਲ ਜ਼ਿਆਦਾ ਖਾ ਪੀ ਲੈਂਦੇ ਨੇ, ਪੇਟ 'ਚ ਦਰਦ ਹੋਣ ਲੱਗ ਜਾਂਦੀ ਹੈ, ਤਾਂ ਉਹਨਾਂ ਦੀ ਵੀ ਇਹ ਪ੍ਰੋਬਲਮ ਠੀਕ ਹੋ ਜਾਏਗੀ। ਸੋ ਇਹ ਤੁਸੀਂ ਦੁਬਾਰਾ ਸੁਣ ਲਓ, ਪੇਟ gas ਹੈ, acidity ਹੈ, ਕਬਜ਼ ਦੀ ਪ੍ਰੋਬਲਮ ਹੈ, ਪੇਟ ਵਿੱਚ ਦਰਦ ਹੋ ਰਿਹਾ ਹੈ, ਉਹਨਾਂ ਸਭ ਪ੍ਰੋਬਲਮਸ ਲਈ ਇਹ ਇੱਕ ਰੈਮੇਡੀ ਹੈ, ਜ਼ਰੂਰ ਤੁਸੀਂ ਅਪਣਾਓ। ਔਰ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਰਹਿੰਦਾ ਹੈ, ਸ਼ੂਗਰ ਦੀ ਪ੍ਰੋਬਲਮ ਹੈ, ਉੱਥੇ ਵੀ ਇਹ ਕਾਫੀ ਹੈਲਪ ਕਰਨ ਵਾਲੀ ਹੈ। ਈਵਨ ਜਿਨ੍ਹਾਂ ਨੂੰ ਜਿਹੜੇ ਮੋਟਾਪੇ ਤੋਂ ਛੁਟਕਾਰਾ ਚਾਹੁੰਦੇ ਨੇ, ਤਾਂ ਇਹ ਮੋਟਾਪੇ ਨੂੰ ਵੀ ਤੁਹਾਡੇ ਰਿਡਿਊਸ ਕਰੇਗੀ, ਅੰਦਰੋਂ ਜਿਹੜਾ ਤੁਹਾਡਾ ਫੈਟ ਹੈ ਉਸ ਨੂੰ ਵੀ ਇਹ ਖਤਮ ਕਰਨ ਵਿੱਚ ਤੁਹਾਡੀ ਮਦਦ ਕਰਨ ਵਾਲਾ ਹੈ। ਪਰ ਇਸ ਡਰਿੰਕ ਨੂੰ ਤੁਸੀਂ ਕੰਟੀਨਿਊ ਕੁਝ ਦਿਨ ਜ਼ਰੂਰ ਅਪਣਾਓ, ਤੁਹਾਨੂੰ ਫਰਕ ਜ਼ਰੂਰ ਨਜ਼ਰ ਆਏਗਾ। ਤੇ ਉਮੀਦ ਕਰਦੀ ਹਾਂ ਕਿ ਅੱਜ ਦੀ ਵੀਡੀਓ, ਕਿਉਂਕਿ ਬਹੁਤ ਸਾਰੇ ਸਵਾਲ ਪਹਿਲਾਂ ਆਏ ਹੋਏ ਸੀ ਕਿ ਕਬਜ਼ ਨੂੰ ਲੈ ਕੇ, constipation ਨੂੰ ਲੈ ਕੇ, ਪੇਟ ਸਾਫ਼ ਨਹੀਂ ਹੁੰਦਾ, ਇਸ ਨੂੰ ਲੈ ਕੇ ਕੋਈ ਵੀਡੀਓ ਬਣਾਈ ਜਾਏ। ਸੋ ਫਾਈਬਰ ਇਨਟੇਕ ਆਪਣੀ ਡਾਈਟ ਵਿੱਚ ਜ਼ਿਆਦਾ ਤੋਂ ਜ਼ਿਆਦਾ ਰੱਖੋ ਕਿ ਤੁਹਾਨੂੰ ਕੋਈ ਵੀ ਨੁਸਖਾ ਅਪਣਾਉਣ ਦੀ ਜ਼ਰੂਰਤ ਹੀ ਨਾ ਪਏ। ਜਦੋਂ ਤੁਹਾਡੀ ਡਾਈਟ ਵਿੱਚ ਤੁਸੀਂ ਦੋ ਟਾਈਮ ਚੰਗੀ ਮਾਤਰਾ ਵਿੱਚ ਸਲਾਦ ਖਾਓਗੇ ਨਾ ਔਰ ਚੰਗੀ ਮਾਤਰਾ ਵਿੱਚ ਪਾਣੀ ਪੀਓਗੇ, ਤਾਂ ਅਗਲੇ ਦਿਨ ਤੁਸੀਂ ਵੈਸੇ ਹੀ ਆਰਾਮ ਦੇ ਨਾਲ ਫਰੈਸ਼ ਹੋ ਜਾਓਗੇ, ਤੁਹਾਨੂੰ ਕਿਤੇ ਵੀ ਕੋਈ ਨੁਸਖਾ ਅਪਣਾਉਣ ਦੀ ਲੋੜ ਪੈਣੀ ਹੀ ਨਹੀਂ ਵਾਲੀ। ਪਰ ਇਨ ਕੇਸ ਜਿਨ੍ਹਾਂ ਨੂੰ ਹੈ ਪ੍ਰੋਬਲਮ, ਤਾਂ ਇਹ ਜੋ ਮੈਂ ਅੱਜ ਪੂਰੀ ਜਾਣਕਾਰੀ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਜ਼ਰੂਰ ਅਪਣਾ ਕੇ ਦੇਖਿਓ, ਤੁਹਾਨੂੰ ਬਹੁਤ ਮਦਦ ਮਿਲੇਗੀ ਇਸ ਦੇ ਨਾਲ। ਤੇ ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਵਿਚਾਰ ਕਮੈਂਟਸ ਦੇ ਜ਼ਰੀਏ ਸਾਂਝੇ ਕਰਨਾ ਜਾਂ ਫਿਰ ਮੇਰੀ ਈਮੇਲ ਆਈਡੀ ਹੈ healthadvicewithharjotkaur@gmail.com, ਇਸ ਦੇ ਉੱਪਰ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।